ਪਹਿਲੀ ਗੱਲਾਂ ਦੇ ਕੰਨ ਹੋਣਾ, ਪਹਿਲਾਂ ਪੁੱਛਣਾ ਹੈ ਹੋਣਾ, ਪਹਿਲਾਂ ਕੋਈ ਪੁੱਛਣ ਨਾ ਨਿਕਲੀ ਹੋਵੇ, ਕੋਈ ਕਤਲ ਹੋ ਗਿਆ ਹੋਵੇ, ਕੋਈ ਕਤਲ ਹੋ ਗਿਆ ਹੋਵੇ, ਪੁੱਛਣ ਵਾਸਤੇ ਹੋਣਾ। ਪਹਿਲੀ ਗੱਲਾਂ ਦੇ ਕੰਨ ਹੋਣ, ਕੋਈ ਕਤਲ ਹੋ ਗਿਆ ਹੋਵੇ, ਪਹਿਲਾਂ ਪੁੱਛਣ ਨਾ ਨਿਕਲੀ ਹੋਵੇ, ਪਹਿਲੀ ਗੱਲ ਆਏ ਹੋਣਾ। ਕਿੱਥੋਂ ਆਇਆ ਫਕਰਾ?
ਫਰੀਦਕੋਟ ਤੋਂ ਫਰੀਦਕੋਟ ਤੋਂ।
ਫਰੀਦਕੋਟ ਤੋਂ ਆਇਆ। ਪਹਿਲੀ ਗੱਲ ਆਇਆ ਫਕਰਾ। ਚੱਲੀ ਬਾਬਾ ਓਏ।
भूखे को तू रोटी दे, प्यासे को पानी है। भूखे को तू रोटी दे, प्यासे को पानी है। ਕਾਲੀ ਹੀ ਖੇਡੀ ਐ, ਤੇਰਾ ਛੜੀਆ ਬਾਕੀ ਐ। ਢਿੱਲੇ ਤੋਂ ਤੁਰਿਆ ਏ, ਮੇਰਾ ਸਾਧ ਸੰਨਿਆਸੀ ਐ। ਢਿੱਲੇ ਤੋਂ ਤੁਰਿਆ ਏ।
ਫਰੀਦਕੋਟ ਤੋਂ ਆਇਆ ਫਕਰਾ। ਫਰੀਦਕੋਟ ਦਾ ਤਾਂ ਹੈ ਨਹੀਂ ਫਕਰਾ।
ਬਟਾਲੇ ਦੇ ਇਹ।
ਚੱਲ ਫਕਰਾ ਬਟਾਲੇ ਓਏ, ਚੱਲੀ ਫਕਰਾ।
ਮੈਂ ਫਰੀਦਕੋਟ ਦੀ ਹਾਂ ਮੈਂ ਫਰੀਦਕੋਟ ਦੀ ਹਾਂ।
ਅਕਲਾ ਅਕਲਾ ਕੀ ਹੋ ਗਿਆ ਮਾਤਾ?
ਮੈਂ ਫਰੀਦਕੋਟ ਦੀ ਹਾਂ, ਇਹ ਬਟਾਲੇ ਦੇ ਆ।
ਬਟਾਲੇ ਦੇ ਨੇ ਮਾਤਾ।
ਹਾਂਜੀ।
ਤੁਹਾਡੇ ਕਤਲ ਹੋ ਗਿਆ।
ਹਾਂਜੀ।
ਕਿਹਦਾ ਹੋ ਗਿਆ ਮਾਤਾ?
ਕੁੜੀ ਦਾ, ਸਾਡੀ ਦਾ।
ਹੈ ਮਾਤਾ?
ਕੁੜੀ ਦਾ।
ਕੁੜੀ ਦਾ ਹੋ ਗਿਆ ਮਾਤਾ। ਗੱਲਾਂ ਘਰੋਂ ਤਿੰਨ ਪੁੱਛਣ ਆਇਆ ਮਾਤਾ। ਹੈ ਮਾਤਾ?
ਹਾਂਜੀ ਹਾਂਜੀ।
ਦੇਖ ਮਾਤਾ, ਨੌ ਤਾਂ ਦੱਸਦੇ ਨੇ ਵੀ ਕਿੱਥੇ ਹੋ ਗਏ ਮਾਤਾ। ਕਿਤੇ ਜਾ ਕੇ ਉੱਥੇ ਜਾ ਕੇ ਉੱਪਰ ਪੁਲਿਸ ਵਾਲਿਆਂ ਕੋਲ ਖੜ ਜਾਓ ਮਾਤਾ।
ਨਾਂ ਨਾ ਦੱਸਿਓ ਬਾਬਾ ਜੀ ਬਸ।
ਐਂ ਪੁੱਛਣਾ ਹੈ ਵੀ ਕਤਲ ਕਿਉਂ ਹੋ ਗਿਆ ਮਾਤਾ?
ਹਾਂਜੀ।
ਹੈ ਮਾਤਾ?
ਹਾਂਜੀ।
ਪੁੱਛਣਾ ਹੈ ਕਿ ਸਾਡੀ ਧੀ ਨਾਲ ਬਣਿਆ ਕੀ ਸੀਗਾ ਜੀ।
ਬਾਹਰ ਕੈਨੇਡਾ 'ਚ ਕਤਲ ਹੋਇਆ।
ਹੈ ਬੱਕਰਾ? ਮਾਤਾ ਕੁਛ ਮਰਜੀ ਪੁੱਛ ਲਈ। ਇੱਕ, ਦੋ, ਤਿੰਨ। ਮਾਤਾ ਪਰਲੇ ਪਾਸੋਂ ਉਹ ਜਿਹੜਾ ਬੇਸਮੈਂਟ ਵਾਲਾ ਘਰ ਸੀ, ਉਹ ਛੱਡ ਕੇ ਕਿਤੇ ਹੋਰ ਬਾਗੀ ਸੀ।
ਹਾਂਜੀ।
ਹੈ ਮਾਤਾ?
ਹਾਂਜੀ ਹਾਂਜੀ।
ਹਾਂਜੀ।
ਮਾਤਾ ਪਰਦੇ ਜੇ ਰੱਖ ਲੈਣਾ, ਗੱਲ ਵਿਗੜ ਜੂਗੀ ਮਾਤਾ।
ਨਹੀਂ, ਜ਼ਾਹਰ ਕਰ ਦੋ,
ਨਹੀਂ ਨਹੀਂ।
ਹੈ ਬੱਕਰਾ?
ਜ਼ਾਹਰ ਕਰ ਦੋ।
ਪਤਾ ਲੱਗ ਜੇ ਸਾਨੂੰ।
ਦੋ ਜਣਿਆਂ ਨੇ ਮਾਰੀ ਆ ਓਏ ਬੱਕਰਾ।
ਬਸ ਸਾਨੂੰ ਦੱਸ ਦੋ, ਅਸੀਂ 6 ਮਹੀਨੇ ਤੋਂ ਤੜਫੜੇ ਆ ਇੱਥੇ ਆਉਣ ਨੂੰ।
ਦੋ ਦੋ ਜਣਿਆਂ ਨੇ ਮਾਰੀ ਆ ਓਏ ਬੱਕਰਾ। ਦੋ ਜਣਿਆਂ ਨੇ ਕੁੜੀ ਮਾਰਤੀ। ਉਦੋਂ ਪਹਿਲਾਂ ਤਿੰਨ ਦਿਨ ਪਹਿਲਾਂ ਤੁਹਾਡੇ ਕੋਲ ਦੋ ਦੋ ਗੇਲਾਂ ਕੌਲਾਂ ਆਉਂਦੀਆਂ ਰਹੀਆਂ।
ਹਾਂਜੀ ਹਾਂਜੀ।
ਆਈ ਆਈ
ਹੈ ਬੱਕਰਾ? ਆਉਂਦੀਆਂ ਹੁੰਦੀਆਂ ਰਹੀਆਂ। ਇੱਕ, ਦੋ, ਤਿੰਨ। ਮੋਬਾਈਲ ਤੁਹਾਡੇ ਘਰੇ ਚਾਰ ਨੇ?
ਹਾਂ, ਤਿੰਨ ਹੈ।
ਤਿੰਨ ਜੀ, ਚੌਥਾ ਉਹ
ਚਾਰ।
ਇੱਕ ਚੌਥਾ ਹੈਗਾ ਖਰਾਬ ਹੈ।
ਖਰਾਬ, ਉਹ ਖਰਾਬ।
ਇਹ ਤਾਂ ਨਿਸ਼ਾਨੀ ਦਿੰਦੇ ਆ ਬੱਕਰਾ, ਫਿਰ ਜਾਣ ਦਾ ਫਾਇਦਾ।
ਹਾਂਜੀ ਹਾਂਜੀ ਹਾਂਜੀ।
ਜੇ ਕਿਰਪਾ ਹੀ ਹੋਵੇ ਉਹਨਾਂ ਨੂੰ ਸਜੀ ਮਿਲ ਜੇ ਬੰਦਿਆਂ ਨੂੰ ਇਹ ਬੱਕਰਾ।
ਮਿਲ ਜੇ ਮਿਲ ਜੇ ਜੀ।
ਆਹੀ ਪੁੱਛਣਾ ਇੱਕ, ਦੋ, ਤਿੰਨ।
ਹਾਂਜੀ ਹਾਂਜੀ।
ਉਹ ਕੁੜੀਆਂ ਤਿੰਨ ਰਹਿੰਦੀ ਤੀਆਂ?
ਨਹੀਂ, ਉਹ ਕੱਲ ਦੋ ਰਹਿੰਦੀਆਂ ਸੀਗੀਆਂ ਜਿੱਥੇ ਪਹਿਲਾਂ ਰਹਿੰਦੀ ਸੀ।
ਨਹੀਂ ਜੀ, ਮੁ- ਮੁੰਡੇ ਨਾਲ ਰਹਿੰਦੀ ਸੀ। ਜਿੱਦਾਂ ਪਹਿਲਾਂ ਰਹਿੰਦੀ ਸੀ, ਉਹਦੇ ਦੋ ਰਹਿੰਦੀਆਂ ਸੀ।
ਦੋ ਹੋਰ ਰਹਿੰਦੀ ਤੇ ਆਪਣੀ ਕੁੜੀ ਤੋਂ ਬਗੈਰ?
ਨਹੀਂ
ਨਹੀਂ, ਦੋ ਹੀ ਸੀ।
ਇਹ ਤਿੰਨ ਰਹਿੰਦੀ ਤੇ ਮਾਤਾ।
ਨਹੀਂ ਜੀ, ਸਾਡੀ ਤਾਂ ਉਹ ਦੋ ਰਹਿੰਦੀ।
ਉਹਦੇ ਨਾਲ ਪਹਿਲਾਂ ਕੁੜੀ ਰਹਿੰਦੀ ਹੋਵੇ, ਪਤਾ ਨਹੀਂ ਜੀ।
ਇਹਦੇ ਵਿੱਚ ਮਾਤਾ ਤਿੰਨ ਕੁੜੀਆਂ ਆਉਂਦੀਆਂ, ਇਹ ਦੋ ਜਣਿਆਂ ਨੇ ਮਰਵਾਤੀ ਉਹ ਫਕਰਾ।
ਹਾਂਜੀ।
ਜਾਓ ਫਕਰਾ, ਸਜ਼ਾ ਲੱਭ ਜੂਗੀ ਉਹਨਾਂ ਨੂੰ ਉਹ ਫਕਰਾ। ਦੋ ਨੇ ਉਹ ਜਿਨ੍ਹਾਂ ਨੇ ਮਾਰੀ ਆ ਉਹ ਫਕਰਾ, ਸਜ਼ਾ ਲੱਭ ਜੂਗੀ।
ਹਾਂਜੀ।
ਨੌ ਤਾਂ ਧਰ ਦੇਣੇ, ਅੱਗੇ ਗੜਬੜ ਹੋ ਜੂਗੀ ਉਹ ਫਕਰਾ। ਸੋਨੂੰ ਪਤਾ ਲੱਗ ਜੂਗਾ ਵੀ ਕਿਹਨੇ ਮਾਰਤੀ ਉਹ ਫਕਰਾ। ਕਹੇ ਬਾਬੇ ਲੱਭ ਜੇ ਇੱਥੇ ਕਹੇ ਪੀਰਖਾਨੇ ਦੇ ਵਿੱਚ ਲਾਲਾਂ ਵਾਲੇ ਪੀਰਾ ਤੇਰੀ ਚਾਦਰ ਪਾ ਕੇ ਜਾਵਾਂਗੇ। ਜਿਵੇਂ ਸਾਡੀ ਕੁੜੀ ਮਾਰੀ ਆ, ਸਾਨੂੰ ਵੀ ਆਈਂ ਚਾਦਰ ਵਾਂਗੂ ਨੰਗਾ ਕਰਦੇ ਹੋਏ ਫਕਰਾ, ਟੇਕ ਮੱਥਾ ਹੋਏ ਫਕਰਾ। ਚੱਲੀ ਬਾਬਾ।
ਆਵੇ ਜੋਗੀਆ ਬਹਿ ਜੋਗੀਆ, ਆਵੇ ਜੋਗੀਆ ਬਹਿ ਜੋਗੀਆ, ਆਵੇ ਜੋਗੀਆ ਬਹਿ ਜੋਗੀਆ, ਆਵੇ ਜੋਗੀਆ ਬਹਿ ਜੋਗੀਆ, ਬਹਿ ਕੇ ਪੀਲਾ ਚਾ ਮੈਂ ਖਾਲੀ ਨਾ ਦਾਨੇ, ਜੋਗੀਆ ਬੀਨ ਬਜਾ ਮੈਂ ਖਾਲੀ ਨਾ ਦਾਨੇ।
ਪਹਿਲੀ ਗੱਲ ਆਏ ਹੋਣਾ, ਪਹਿਲਾਂ ਪੁੱਛਣਾ ਨਿਕਲੀ ਹੋਵੇ, ਪੁੱਛਣ ਵਾਸਤੇ ਹੋਣਾ ਬੀਬੇ ਬਾਬੇ ਨੂੰ ਪੁੱਛ ਕੇ ਆਣਾ, ਘਰੇ 3000 ਇੱਟ ਗਰਾਈ ਹੋਵੇ, ਘਰ ਰੁਕ ਗਿਆ ਹੋਵੇ। ਪਹਿਲੀ ਗੱਲਾਂ ਦੇ ਕੰਨ ਹੋਣਾ, 3000 ਇੱਟ ਗਰਾਈ ਹੋਵੇ, ਘਰ ਰੁਕ ਗਿਆ ਹੋਵੇ, ਪੁੱਛਣ ਵਾਸਤੇ ਹੋਣਾ। ਪਹਿਲੀ ਗੱਲਾਂ ਦੇ ਕੰਨ ਹੋਣਾ, 3000 ਇੱਟ ਗਰਾਈ ਹੋਵੇ, ਜਾਂਦਿਆਂ ਨੂੰ ਖੱਬੇ ਹੱਥ ਘਰ ਹੋਵੇ, ਰੁਕ ਗਿਆ ਹੋਵੇ। ਕਿੱਥੋਂ ਆਇਆ ਮਾਤਾ?
ਨਰੂਆਣੇ ਤੋਂ।
ਹੈ ਮਾਤਾ?
ਨਰੂਆਣੇ ਤੋਂ ਬਠਿੰਡੇ।
ਪਹਿਲੀ ਗੱਲ ਆਇਆ ਮਾਤਾ?
ਹਾਂਜੀ।
ਪਹਿਲੀ ਗੱਲ ਆਇਆ?
ਪੁੱਛ ਪਹਿਲੀ ਵਾਰੀ ਨੇ।
ਪਹਿਲੀ ਗੱਲ ਪੁੱਛ ਲੈ ਰੇ ਮਾਤਾ, ਘਰ ਕਿਹਦਾ ਰੁਕ ਗਿਆ ਮਾਤਾ?
ਸਾਡੇ ਹੀ।
ਬਣਦਾ ਹੋਇਆ ਤੁਹਾਡਾ ਰੁਕ ਗਿਆ। ਕੋਈ 3000 ਇੱਟ ਗਰਾਈ ਹੋਈ ਆ, ਜੇ ਕਿਰਪਾ ਹੋਈ ਜੇ ਪੂਰੇ ਚੜ ਜੇ ਮਾਤਾ। 1 2 3, ਤੁਸੀਂ ਤੀਜੇ ਘਰ ਚ ਆਵੋਗੇ ਹੁਣ ਮਾਤਾ?
ਹਾਂਜੀ, ਉਸੇ ਨੂੰ ਬਣਾ ਕੇ ਤੀਜਾ ਹੀ ਹੈ ਜੀ।
ਤੀਜਾ ਮਾਤਾ, ਜੇ ਕਿਰਪਾ ਹੋ ਜੇ ਸੰਤਾਂ ਦੀ ਪੂਰੇ ਚੜ ਜਾਣ ਮਾਤਾ। ਤੇਰੀਆਂ ਮਾਤਾ ਝਾਂਜਰਾਂ ਤਾਂ ਨਹੀਂ ਖੋ ਗਈਆਂ? ਹੈ ਮਾਤਾ, ਹੋ ਗਈਆਂ? ਚੱਲ ਬਾਬਾ ਓਏ।
ਜੋਗੀਆ ਬੀਨ ਬਜਾ ਮੈਂ ਖਾਲੀ ਨਾ ਗਾਨੇ, ਜੋਗੀਆ ਬੀਨ ਬਜਾ ਮੈਂ ਖਾਲੀ ਨਾ ਗਾਨੇ। ਓ ਜੋਗੀਆ
ਅਕਲਾ ਜੇ ਕਿਰਪਾ ਹੋ ਜੇ ਮਾਤਾ ਘਰ ਪੈ ਜੇ, ਸੰਗਤ ਨੂੰ ਲੱਡੂ ਵੰਡ ਦੇਂਗੀ ਮਾਤਾ? ਲੈ ਫਕਰਾ ਲੱਡੂ ਤਿੰਨ ਦਿਨਾਂ ਚ ਘਰ ਪਾਈਏ। 5 10 15 20 21000 ਰੁਪਏ ਲਿਆ ਕੇ ਰੱਖਿਆ ਦੀ ਕਿੱਥੇ ਆ ਮਾਤਾ?
ਘਰੇ ਹੀ ਪਿਆ।
ਘਰੇ ਪਿਆ, ਨਿਸ਼ਾਨੀ ਪੱਕੀ ਆ। ਚੱਲ ਬਾਬਾ ਓਏ।
ਤੇਰੇ ਨਾਲ ਕਲਰ ਦੀ ਰਾਣੀ ਜਿਹਦਾ ਭਰਦੇ ਭੂਤ ਨੇ ਪਾਣੀ।
ਤੇਰੇ ਨਾਲ ਕਲਰ ਦੀ ਰਾਣੀ ਜਿਹਦਾ ਭਰਦੇ ਭੂਤ ਨੇ ਪਾਣੀ।
ਉਹ ਤੇਰੇ ਨਾਲ ਕਲਰ ਦੀ ਰਾਣੀ ਜਿਹਦਾ ਭਰਦੇ ਭੂਤ ਨੇ ਪਾਣੀ।
ਤੇਰੇ ਨਾਲ ਕਲਰ ਦੀ ਰਾਣੀ ਜਿਹਦਾ ਭਰਦੇ ਭੂਤ
ਆਖਿਆ ਬਾਬੇ ਲੱਡੂ ਵੰਡ ਕੇ ਜਾਊਂ। ਇੰਨੀ ਸੰਗਤ ਸੁਣਦੀ ਆ ਮਾਤਾ, ਜੇ ਨਾ ਘਰ ਬਣਿਆ ਤਾਂ ਫਕੀਰ ਨਾ ਆਖੀਂ ਮਾਤਾ, ਪਰ ਭੁੱਲ ਨਾ ਜਾਈਂ ਮਾਤਾ। ਕਹਿ ਬਾਬੇ ਤੇਰੀ ਚਾਦਰ ਲੱਖ ਦਾਤਾ ਪੀਰ, ਤੇਰੇ 11 ਕਿਲੋ ਲੱਡੂ ਲੈ ਮਾਤਾ ਜਾ ਕੇ ਗਿਣਵੇਂ ਦਿਨਾਂ ਚ ਘਰ ਦੇ, ਜੇ ਨਾ ਪਿਆ ਤਾਂ ਫਕੀਰ ਨਾ ਆਖੀਂ, ਜੇ ਪਈ ਕਹਿ ਗਿਆ ਤਾਂ ਫਕੀਰ ਆਖਰੀ ਟੇਕ ਮੱਥਾ ਮਾਤਾ।
ਜਿਹਦਾ ਭਰਦੇ ਭੂਤ ਨੇ ਪਾਣੀ।
ਭਰਦੇ ਭੂਤ ਨੇ ਪਾਣੀ।
ਓ ਬਹਿ ਕੇ ਪੀਲਾ ਚਾ ਮੈਂ ਖਾਲੀ ਨਾ ਗਾਨੇ।
ਜੋਗੀਆ ਬੀਨ ਬਜਾ ਮੈਂ ਖਾਲੀ ਨਾ ਗਾਨੇ।
ਓ ਜੋਗੀਆ ਬੀਨ ਬਜਾ।